ਜਦੋਂ ਤੁਸੀਂ ਚੋਣ ਲੜ ਰਹੇ ਸੀ, ਕੀ ਕੀ ਮੁੱਦੇ ਨੂੰ ਉਭਾਰਿਆ?
ਜਿਹੜੇ ਕਾਮੇ ਲੋਕ ਨੇ, ਉਹਨਾਂ ਦੀ ਪੋਪੂਲੇਸ਼ਨ ਵੱਧ ਹੈ। 5-7% ਲੋਕ ਨੇ ਜਿਹੜੇ ਉੱਪਰ ਸਰਮਾਏਦਾਰ ਨੇ, ਜਿਨ੍ਹਾਂ ਨੇ ਦੇਸ਼ ਦੀ ਇਸ ਪੋਪੂਲੇਸ਼ਨ ਨੂੰ ਦਬਾ ਕੇ। EVM ਵੀ ਹੈਕ ਹੁੰਦੀ ਹੈ, ਕਿਉਂਕਿ ਇਲੈਕਟ੍ਰੋਨਿਕ ਪਾਰਟਸ ਨੇ, ਕਦੋਂ ਵੀ ਹੈਕ ਹੋ ਸਕਦੇ ਨੇ। EVM ਦੇ ਵਿਰੋਧ ਚ ਰੈਲੀ ਕੱਢੀ ਸੀ। ਮੈਂ ਉਸ ਬੰਦੇ ਨੂੰ, ਉਸ ਸ਼ਖਸੀਅਤ ਨੂੰ ਸਲਾਮ ਕਰਦਾ ਕਿ ਪਹਿਲਾ ਮਰਦ ਅਗੰਮੜਾ ਬੰਦਾ ਹੈ ਜਿਨਨੇ EVM ਦੇ ਵਿਰੋਧ ਚ ਰੈਲੀ ਕੱਢੀ ਸੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਦੇ ਵਿੱਚ 8 ਘੰਟੇ ਦੀ ਲੇਬਰ ਸੀ, ਉਹਦਾ ਘਾਣ ਕਰਿਆ। ਤਾਂ ਮੈਂ ਲੋਕਾਂ ਨੂੰ ਕਹੂੰਗਾ, ਵੱਧ ਤੋਂ ਵੱਧ ਸੰਵਿਧਾਨ ਪੜ੍ਹੋ, ਆਪਣੇ ਹੱਕ ਅਧਿਕਾਰ ਦੇ ਲਈ ਲੜੋ, EVM ਦਾ ਵਿਰੋਧ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਅੱਜ ਮੌਜੂਦ ਸ਼ਖਸ ਮੌਜੂਦ ਨੇ ਜਿਹੜੇ ਕਿ 2019 ਦੀਆਂ ਲੋਕ ਸਭਾ ਚੋਣਾਂ ਲੜ ਰਹੇ ਨੇ। ਇਸ ਵਾਰ ਉਹ ਚੋਣਾਂ 'ਚ ਭਾਗ ਨਹੀਂ ਲੈ ਰਹੇ। ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਕੀ ਕੀ ਤਜਰਬੇ ਤੁਹਾਡੇ ਚੋਣਾਂ ਦੇ ਵਿੱਚ ਰਹੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਸਾਡੇ ਚੈਨਲ।
ਹਾਂਜੀ, ਧੰਨਵਾਦ ਜੀ।
ਤੁਸੀਂ ਚੋਣਾਂ ਲੜੀਆਂ, MP ਚੋਣ ਲੜੀ, ਕੀ ਕੀ ਤਜਰਬੇ ਰਹੇ?
ਪਹਿਲਾਂ ਤਾਂ ਮੈਂ ਆਪਣਾ ਨਾਂ ਦੱਸਦਾ ਜੀ, ਤੁਹਾਨੇ ਨਾਂ ਨਹੀਂ ਬੋਲਿਆ। ਮੇਰਾ ਨਾਮ ਮਨੀਸ਼ ਚੌਹਾਨ ਹੈ ਜੀ, ਸੰਗਰੂਰ ਤੋਂ ਬਿਲੋਂਗ ਕਰਦਾ, ਸਿਟੀ ਸੰਗਰੂਰ ਤੋਂ। ਅਤੇ ਜਿਹੜਾ ਤੁਹਾਨੇ ਤਜਰਬੇ ਵਾਲੀ ਗੱਲ ਕਹੀ ਹੈ, ਸਾਡੇ ਜਿਹੜੇ Leader ਨੇ, Leader ਸਾਹਿਬਾਨ ਨੇ, ਇਹ ਉੱਥੇ ਤੱਕ ਤਾਂ ਪਹੁੰਚਦੇ ਨਹੀਂ ਜਿਹੜੇ ਜ਼ਰੂਰਤਮੰਦ ਲੋਕ ਨੇ, ਪਥੇਰੇ ਨੇ, ਜਿਵੇਂ ਕਾਮੇ ਨੇ, ਜਿਹੜੇ ਖੇਤਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਤੱਕ ਇਹ ਪਹੁੰਚ ਨਹੀਂ ਕਰਦੇ। ਜਿਹੜੇ ਉਹਨਾਂ ਦੇ ਉੱਪਰ ਜਿਹੜੇ ਉਹਨਾਂ ਦੇ ਕੁਛ ਕਮਿਊਨਿਟੀ ਬੇਸ Leader ਹੁੰਦੇ ਨੇ, ਉਹਨਾਂ ਦੇ ਸਿਰ 'ਤੇ ਹੀ ਸਾਰੀ ਗੇਮ ਘੁਮਾ ਜਾਂਦੇ ਨੇ। ਵੱਡੇ Leader ਤੋਂ ਪੈਸੇ ਲੈ ਕੇ ਉਹਨਾਂ ਨੂੰ ਵੇਚ ਦਿੰਦੇ ਨੇ। ਸਭ ਤੋਂ ਪਹਿਲਾਂ ਤਜਰਬਾ ਤਾਂ ਇਹ ਰਿਹਾ। ਨੰਬਰ 2, ਖੇਤਰਫਲ ਸਾਡਾ MP constituency ਦਾ ਬਹੁਤ ਵੱਡਾ ਹੈ। ਹੁਣ ਸਾਡੇ ਜ਼ਿਲ੍ਹੇ ਵਿੱਚੋਂ ਜਿਵੇਂ ਬਰਨਾਲਾ ਜ਼ਿਲ੍ਹਾ ਅੱਡ ਨਿਕਲ ਗਿਆ, ਮਲੇਰਕੋਟਲਾ ਜ਼ਿਲ੍ਹਾ ਬਣ ਚੁੱਕਿਆ, ਤਾਂ ਥੋੜ੍ਹਾ ਜਿਹਾ ਹੁਣ ਉਹਦੇ ਨਾਲ ਫਰਕ ਪੈਂਦਾ।
ਤੁਸੀਂ MP ਚੋਣਾਂ ਲੜੀਆਂ ਕਿੰਨਾ ਖਰਚਾ ਕਰਿਆ, ਕਿੰਨੀਆਂ ਵੋਟਾਂ ਮਿਲੀਆਂ?
ਜੀ, ਬਾਈ ਜੀ, ਮੈਂ ਉਹੀ ਝੂਠ ਬੋਲਦਾ ਤੁਹਾਨੂੰ, ਮੇਰਾ ਤਕਰੀਬਨ 2.5 ਲੱਖ ਦਾ ਖਰਚਾ ਹੋ ਗਿਆ ਸੀ। ਮੇਰੇ ਦੋਸਤਾਂ ਨੇ, ਫਰੈਂਡ ਸਰਕਲ ਨੇ ਮੇਰੀ ਬਹੁਤ ਮਦਦ ਕਰੀ। ਮੋਟਰਸਾਈਕਲ 'ਤੇ ਵੀ ਕੰਪੈਨ ਖਿੱਚੀ। ਹਾਂਜੀ।
ਅਤੇ ਕਿੰਨੀਆਂ ਕੁ ਵੋਟਾਂ ਪਈਆਂ ਅਤੇ ਕਿੰਨਾ ਕੁ ਲੋਕਾਂ ਨੇ ਸਾਥ ਦਿੱਤਾ, ਕਿਉਂਕਿ ਕਿਸੇ ਦੀ ਜ਼ਮੀਰ ਤਾਂ ਜਾਗੀ ਹੋਣੀ?
ਜੀ ਬਿਲਕੁਲ, ਮੈਂ ਸ਼ੁਕਰਗੁਜ਼ਾਰ ਹਾਂ ਦਾਤੇ ਦਾ ਕਿ ਮੈਨੂੰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਬੰਦੇ ਖੜ੍ਹੇ ਰਹੇ ਜਦੋਂ ਤੱਕ ਇਲੈਕਸ਼ਨ ਨਿਬੜ ਨਹੀਂ ਗਈ। ਮੇਰਾ ਪੂਰਾ ਸਾਥ ਮੇਰੇ ਫਰੈਂਡ ਸਰਕਲ ਨੇ ਦਿੱਤਾ ਅਤੇ ਮੈਂ ਅੱਜ ਵੀ ਸ਼ੁਕਰਾਨਾ ਕਰਦਾ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦੇ ਪਰਿਵਾਰ 'ਚ ਸ਼ਾਂਤੀ ਰੱਖੇ।
ਅਤੇ ਜਦੋਂ ਤੁਸੀਂ ਚੋਣ ਲੜ ਰਹੇ ਸੀ, ਕੀ ਕੀ ਮੁੱਦੇ ਨੂੰ ਉਭਾਰਿਆ? ਇੱਕ ਤੁਸੀਂ ਦੱਸ ਰਹੇ ਚੋਣਾਂ ਦਾ ਕੀ ਮਤਲਬ ਆ, ਉਹਦੇ ਬਾਰੇ ਕੀ ਕਹਿਣਾ?
ਚੋਣ ਦਾ ਮਤਲਬ ਇਹ ਹੈ ਜੀ, ਐਕਚੁਅਲੀ Leader ਜਨਤਾ ਨੂੰ ਬੇਵਕੂਫ ਬਣਾਉਂਦੇ ਨੇ। ਮੈਂ ਸਾਰੀ ਪਾਰਟੀਆਂ ਦੀ ਗੱਲ ਕਹੂੰਗਾ, ਕਿਉਂਕਿ ਜਿਹੜਾ ਆਪਣੇ ਭਾਰਤੀ ਜਾਂ ਪੰਜਾਬ ਦੀ ਵਿਵਸਥਾ ਹੈ, ਮੇਨ ਵਿਵਸਥਾ ਦਾ ਟੋਪਿਕ ਹੈ ਜਿਹੜਾ ਵੀ ਸਮਾਜ ਦਾ ਜਿਹੜਾ ਸਾਡਾ ਬਣਤਰ ਹੈ, ਵਿਵਸਥਾ ਹੈ, ਸਾਨੂੰ ਇਹਦੀ ਲੜਾਈ ਲੜਨੀ ਚਾਹੀਦੀ। ਕਿਉਂਕਿ ਜੇ ਆਪਾਂ ਦੇਖੀਏ ਤਾਂ ਭਾਰਤ ਦੇਸ਼ ਦੇ ਵਿੱਚ SC, BC, OBC, minority, ਇਹਨਾਂ ਨੂੰ ਪੰਜਾਬੀ 'ਚ ਜੇ ਮੈਂ ਕਹਾਂ ਅਨੁਸੂਚਿਤ ਜਾਤੀ, ਜਨਜਾਤੀ, ਮੁਸਲਿਮ ਅਤੇ ਸਿੱਖ, ਜੈਨ, ਜੋ ਵੀ ਨੇ, ਜਿਹੜੇ ਕਾਮੇ ਲੋਕ ਨੇ, ਉਹਨਾਂ ਦੀ ਪੋਪੂਲੇਸ਼ਨ ਵੱਧ ਹੈ। 5-7% ਲੋਕ ਨੇ ਜਿਹੜੇ ਉੱਪਰ ਸਰਮਾਏਦਾਰ ਨੇ, ਜਿਨ੍ਹਾਂ ਨੇ ਦੇਸ਼ ਦੀ ਇਸ ਪੋਪੂਲੇਸ਼ਨ ਨੂੰ ਦਬਾ ਕੇ ਇਸ ਦੇਸ਼ ਨੂੰ ਗਰੀਬ ਕਰਤਾ।
ਤੇ ਜਦੋਂ ਤੁਸੀਂ ਚੋਣਾਂ ਲੜਦੇ ਤੇ ਜਾਂ ਹੁਣ ਦੇ ਉਮੀਦਵਾਰ ਚੋਣਾਂ ਲੜ ਰਹੇ ਨੇ, ਉਹਨਾਂ ਦੇ ਵਿੱਚ ਤੁਸੀਂ ਕੀ ਅੰਤਰ ਦੇਖਦੇ ਹੋ?
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, EVM ਦਾ ਵਿਰੋਧ ਕਰੋ, ਮੈਨੂਅਲ ਤਰੀਕੇ ਨਾਲ ਇਲੈਕਸ਼ਨ ਹੋਣੀ ਚਾਹੀਦੀ, ਕਿਉਂਕਿ EVM ਵੀ ਹੈਕ ਹੁੰਦੀ ਹੈ, ਕਿਉਂਕਿ ਇਲੈਕਟ੍ਰੋਨਿਕ ਪਾਰਟਸ ਨੇ, ਕਦੋਂ ਵੀ ਹੈਕ ਹੋ ਸਕਦੇ ਨੇ। ਅਤੇ ਇਸ ਕਰਕੇ ਮੇਰੀ ਸਭ ਤੋਂ ਪਹਿਲਾਂ ਜਿਹੜੀ ਡਿਮਾਂਡ ਹੈ ਕਿ ਲੋਕਾਂ ਨੂੰ ਕਹਾਂ ਵੀ ਤੁਸੀਂ ਜਾਗਰੂਕ ਹੋ ਕੇ EVM ਦਾ ਵਿਰੋਧ ਕਰੋ, ਕਿਉਂਕਿ EVM ਦੀ ਧਾਂਦਲੀ ਜੇ ਰੁਕੂਗੀ ਤਾਂ ਜਿਹੜਾ ਆਪਣਾ ਭਾਰਤੀ ਸਮਾਜ ਬਚ ਸਕੇਗਾ, ਨਹੀਂ ਆਉਣ ਵਾਲੇ ਟਾਈਮ 'ਚ ਸੰਵਿਧਾਨ ਵੀ ਖਤਮ, ਲੋਕਾਂ ਦੇ ਅਧਿਕਾਰ ਵੀ ਖਤਮ, ਸਭ ਕੁਝ ਖਤਮ ਹੋ ਜਾਣਾ।
ਸੰਗਰੂਰ ਤੋਂ ਜਿਹੜੇ ਚੋਣ ਲੜ ਰਹੇ ਨੇ, ਤੁਹਾਨੂੰ ਸਾਰਿਆਂ ਤੋਂ ਵਧੀਆ ਕੈਂਡੀਡੇਟ ਕੌਣ?
ਦੇਖੋ, ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਨੇ, ਠੀਕ ਹੈ ਜੀ, ਪਰ ਦੇਖੋ ਇਹ ਸੰਵਿਧਾਨਿਕ ਅਧਿਕਾਰ ਦੀ ਗੱਲ ਹੈ, ਇਹਨੂੰ ਮੈਂ ਗੋਪਨੀय ਰੱਖਣੂਗਾ ਅਤੇ ਪਲੀਜ਼ ਰਿਕੁਐਸਟ ਹੈ, ਇਸ ਨੂੰ ਸਾਇਲੈਂਟ ਹੀ ਰੱਖੋ ਮੁੱਦੇ ਨੂੰ।
ਨਹੀਂ, ਮੈਂ ਤੁਹਾਨੂੰ ਇਹ ਰੱਖੋ ਸਾਇਲੈਂਟ ਤੁਸੀਂ ਆਪਦੀ ਵੋਟ, ਤੁਹਾਨੂੰ ਵਧੀਆ Leader ਕੌਣ ਲੱਗਦਾ?
ਵਧੀਆ Leader ਸਾਰੇ ਹੀ ਵਧੀਆ ਨੇ ਭਾਜੀ, ਤੁਸੀਂ ਖੜੇ ਹੋ।
ਉਹਨਾਂ ਚੋਂ ਜਿੰਨਾ 'ਚ ਕਿਹੜੇ ਖੜੇ ਨੇ, ਉਹਨਾਂ 'ਚੋਂ ਚੋਣ ਕਰੀਏ ਇੱਕ ਜਣੇ ਦੀ, ਉਹਦੇ ਬਾਰੇ।
ਪਹਿਲੀ ਗੱਲ ਤਾਂ ਜੇ ਪਹਿਲ ਦੇ ਆਧਾਰ 'ਤੇ ਆਪਾਂ ਲਈਏ ਤਾਂ ਕਾਂਗਰਸ ਪਾਰਟੀ ਜਿਹੜਾ ਹਾਈ ਕਮਾਨ ਹੈ, ਮੈਂ ਉਹਨੂੰ ਲਾਹਨਤ ਪਾਊਂਗਾ ਜੀ। ਸਾਡੇ ਸ਼੍ਰੀਮਾਨ ਮਾਨਯੋਗ ਵਿਜੇਂਦਰ ਸਿੰਗਲਾ ਜੀ ਜਿਹੜੇ ਮੰਤਰੀ ਰਹੇ ਨੇ, ਉਹਨਾਂ ਦੀ ਟਿਕਟ ਕੱਟ ਕੇ ਉਹਨਾਂ ਨੇ ਇਹ ਸੀਟ ਗਵਾ ਲਈ ਹੈ। ਇੱਕ ਬਾਹਰਲੇ ਜ਼ਿਲ੍ਹੇ ਦਾ ਬੰਦਾ ਲਿਆ ਕੇ ਸਾਡੇ ਸਿਰ 'ਤੇ ਬਿਠਾ ਤਾ ਲੋਕਾਂ ਦੇ। ਅਸੀਂ ਉਸ ਇਨਸਾਨ ਨੂੰ ਜਦੋਂ ਮਰਜ਼ੀ ਫੋਨ ਕਰ ਲੈਂਦੇ ਸੀ, ਉਹਨਾਂ ਦੀ ਕੋਠੀ ਵਗ ਜਾਂਦੇ ਸੀ। ਨੰਬਰ 2 'ਤੇ ਆਉਂਦੇ ਨੇ ਪਰਮਿੰਦਰ ਸਿੰਘ ਢੀਂਡਸਾ ਜੀ, ਉਹ ਵੀ ਸਾਡੇ ਜਾਣੂ ਪਛਾਣੂ ਨੇ, ਯਾਨੀ ਜੇ ਲੋਕਲ ਬੰਦੇ ਨੂੰ ਟਿਕਟ ਮਿਲਦੀ ਸ਼ਾਇਦ ਰੁਝਾਨ ਕੁਝ ਹੋਰ ਹੁੰਦਾ।
ਸਿਮਰਨਜੀਤ ਮਾਨ ਵੀ ਚੋਣ ਲੜ ਰਹੇ ਨੇ ਸਿੱਖਾਂ ਦੇ ਮੁੱਦੇ ਹਰ ਇੱਕ।
ਜੀ, ਇਕੱਲੇ ਸਿੱਖਾਂ ਦੇ ਨੇ ਜੀ, ਔਰਤਾਂ ਦੇ, ਗਰੀਬ ਸਮਾਜ ਦੇ। ਉਹਨਾਂ ਨੇ ਇੱਕ ਪਿਛਲੇ ਦਿਨੀ EVM ਦੇ ਵਿਰੋਧ 'ਚ ਰੈਲੀ ਕੱਢੀ ਸੀ। ਮੈਂ ਉਸ ਬੰਦੇ ਨੂੰ, ਉਸ ਸ਼ਖਸੀਅਤ ਨੂੰ ਸਲਾਮ ਕਰਦਾ ਕਿ ਪਹਿਲਾ ਮਰਦ ਅਗੰਮੜਾ ਬੰਦਾ ਹੈ ਜਿਹਨੇ EVM ਦੇ ਵਿਰੋਧ 'ਚ ਰੈਲੀ ਕੱਢੀ ਸੀ। ਉਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਜੀ।
ਜੇ ਹੁਣ ਆਪਾਂ ਮੁੱਦੇ ਦੇਖੀਏ, ਚੋਣਾਂ ਦੇ ਵਿੱਚ ਲੋਲੀਪੋਪ ਦਿੱਤੇ ਜਾਂਦੇ ਨੇ ਵੀ ਆਹ ਔਰਤਾਂ ਨੂੰ ਦਿੱਤਾ ਜੀ, ਆਹ ਬਿਜਲੀ ਫ੍ਰੀ ਦਿੱਤੀ, ਕੀ ਤੁਹਾਨੂੰ ਲੱਗਦਾ ਨਹੀਂ ਭਿਖਾਰੀ ਬਣਾਉਣ ਦੇ ਬਜਾਏ ਲੋਕਾਂ ਨੂੰ ਦਾਤੇ ਬਣਾਇਆ ਜਾਵੇ, ਵੰਡਣ ਯੋਗ ਬਣਾਇਆ ਜਾਵੇ?
ਸਰ, ਤੁਹਾਨੇ ਬਹੁਤ ਵੱਡੀ ਗੱਲ ਕਹੀ ਹੈ, ਬਹੁਤ ਗਹਿਰੀ ਗੱਲ ਕਹੀ ਹੈ। ਜੇ ਲੋਕ ਇਸ ਚੀਜ਼ ਨੂੰ ਸਮਝ ਜਾਣ। ਹੁਣ ਦੇਖੋ, ਲੋਕ ਦਾਅਵੇ ਵਾਅਦੇ ਕਰਦੇ ਨੇ ਇਲੈਕਸ਼ਨ 'ਚ ਕਿ ਫ੍ਰੀ ਕਣਕ ਦੇ ਦਿਓ, ਬਿਜਲੀ ਦੇ ਦਿਓ, ਐਕਟੀਵਾ ਦੇ ਦਿਓ, ਲੈਪਟੋਪ ਦੇ ਦਿਓ। ਤੁਸੀਂ ਜਿਹੜੀ ਲੇਡੀਜ਼ ਹੈ ਜਾਂ ਜਿਹੜੇ ਬੱਚੇ ਨੇ ਅੱਜ ਕੱਲ੍ਹ, ਉਹਨਾਂ ਨੂੰ ਕੈਪੇਬਲ ਕਰੋ, ਉਹ ਕਮਾ ਸਕਣ, ਆਪਣਾ ਖਰਚਾ ਆਪ ਚੱਕ ਸਕਣ।
ਕੈਪੇਬਲ ਕਰਨ ਦੀ ਥਾਂ ਤੇ ਤੁਸੀਂ ਉਹਨਾਂ ਨੂੰ ਬੈਗਰ ਬਣਾ ਰਹੇ ਹੋ, ਪੰਜਾਬੀ ਚ ਕਹਾਂਗੇ ਭਿਖਾਰੀ ਬਣਾ ਰਹੇ ਹੋ। ਤਾਂ ਮੋਟੇ ਮੋਟੇ ਮਨ ਲੁਭਾਵਣੇ ਜਿਹੜੇ ਹੁੰਦੇ ਨੇ, ਉਹ ਵਾਅਦੇ ਨਾ ਕਰੋ। ਬਿਲਕੁਲ ਡਾਊਨ ਟੂ ਅਰਥ, ਜ਼ਮੀਨੀ ਗੱਲਾਂ ਨੇ ਜਿਹੜੀਆਂ ਉੱਥੇ ਆਉਣ। Leader ਕਿਤੇ ਨਾ ਕਿਤੇ ਜਨਤਾ ਨੂੰ ਬੇਵਕੂਫ ਬਣਾਉਂਦੇ ਨੇ ਜੀ।
ਤੇ ਅਗਰ ਪਰਮਿੰਦਰ ਸਿੰਘ ਢੀਂਡਸਾ ਉਰੋਂ ਚੋਣ ਲੜਦੇ ਤਾਂ ਤੁਹਾਡੇ ਹਿਸਾਬ ਨਾਲ ਕੀ ਰਿਜ਼ਲਟ ਰਹਿਣ ਵਾਲਾ?
ਬਰਾਬਰ ਦੀ ਟੱਕਰ ਹੋਣੀ ਸੀ ਵਿਜੇਂਦਰ ਸਿੰਗਲਾ ਜੀ ਤੇ ਪਰਮਿੰਦਰ ਸਿੰਘ ਢੀਂਡਸਾ ਜੀ ਦੀ, ਬਰਾਬਰ ਦੀ ਟੱਕਰ। ਦੋਨੇ ਅੱਛੀ ਸ਼ਖਸੀਅਤ ਨੇ, ਕੰਮ ਕਰਨ ਵਾਲੇ ਨੇ। Leader ਨਾਲ Leader ਉਹ ਹੈ ਜਿਹੜਾ ਵਰਕਰ ਦੀ ਕਦਰ ਕਰੇ, ਤੇ ਦੋਨੇ ਹੀ ਵਰਕਰ ਦੀ ਕਦਰ ਕਰਦੇ ਨੇ ਜੀ।
ਤੁਹਾਡੇ ਨਿੱਜੀ ਤਜਰਬਿਆਂ ਤੋਂ, ਨਿੱਜੀ ਗਿਆਨ ਚੋਂ ਲੋਕਾਂ ਨੂੰ ਕੁਝ ਦੱਸਣਾ ਚਾਹੋ ਤਾਂ ਕਿ ਲੋਕਾਂ ਨੂੰ ਕੋਈ ਸਮਝ ਆਵੇ।
ਕੁਐਸਚਨ ਕਲੀਅਰ ਕਰੋ ਜੀ।
ਵੀ ਕੋਈ ਆਪਦਾ ਗਿਆਨ, ਨਿੱਜੀ ਗਿਆਨ ਜਿਹੜਾ ਤੁਹਾਡੇ ਕੋਲ ਹੈਗਾ, ਤੁਹਾਨੂੰ ਲੱਗਦਾ ਹੋਵੇ ਵੀ ਜੇ ਲੋਕਾਂ ਨੂੰ ਦੱਸਿਆ ਜਾਵੇ ਤਾਂ ਲੋਕਾਂ ਨੂੰ ਮਾੜੇ ਮੋਟੇ ਕੋਈ ਸੁਧਰ ਸਕਦੀ ਹੈ ਜੂਨ।
ਸੁਧਰ ਤਾਂ ਐਂ ਦੇਖੋ ਜੀ, ਪੰਜਾਬ ਤਬਾਹ ਕਰ ਦੇਣਾ ਹੈ। ਮੇਰੇ ਅੱਜ ਇੰਟਰਵਿਊ ਤੁਹਾਡੇ ਕੋਲ ਰਹੂਗਾ ਆਨਲਾਈਨ ਰਿਕਾਰਡ 'ਚ। EVM ਦਾ ਵਿਰੋਧ ਕਰੋ। ਜਿਹੜੇ ਕਾਮਿਆਂ ਦੇ ਇਹਨਾਂ ਨੇ ਲੇਬਰ ਦੇ ਵਰਕਿੰਗ ਆਵਰਸ ਵਧਾਏ ਨੇ, 12 ਘੰਟੇ ਕਰੇ ਨੇ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਦੇ ਵਿੱਚ 8 ਘੰਟੇ ਦੀ ਲੇਬਰ ਸੀ, ਉਹਦਾ ਘਾਣ ਕਰਿਆ। ਤਾਂ ਮੈਂ ਲੋਕਾਂ ਨੂੰ ਕਹੂੰਗਾ ਵੱਧ ਤੋਂ ਵੱਧ ਸੰਵਿਧਾਨ ਪੜ੍ਹੋ, ਆਪਣੇ ਹੱਕ ਅਧਿਕਾਰ ਦੇ ਲਈ ਲੜੋ, EVM ਦਾ ਵਿਰੋਧ ਕਰੋ ਵਾਰ-ਵਾਰ। ਤੁਸੀਂ ਦੇਖੋ ਨਾਗਾਲੈਂਡ 'ਚ, ਮਣੀਪੁਰ 'ਚ ਜੋ ਕਾਂਡ ਹੋਇਆ, ਵਿਕਾਊ ਮੀਡੀਆ ਨੇ ਦਿਖਾਇਆ ਨਹੀਂ। ਉੱਥੇ ਬੀਬੀਆਂ ਭੈਣਾਂ ਦਾ ਤੁਹਾਨੂੰ ਪਤਾ ਨਹੀਂ ਵਸਤਰ ਕਰਕੇ ਘੁਮਾਇਆ ਗਿਆ, ਉਹਨਾਂ ਦਾ ਬਹੁਤ ਤਸ਼ੱਦਦ ਹੋਏ ਨੇ। ਤਾਂ ਇਸ ਕਰਕੇ ਸੰਵਿਧਾਨ ਨੂੰ ਬਚਾਓ, EVM ਦਾ ਵਿਰੋਧ ਕਰੋ।
ਜੇ ਆਪਾਂ ਦੇਖੀਏ ਸੰਗਰੂਰ ਦੀ ਆਪਾਂ ਗੱਲ ਕਰਦੇ ਹਾਂ, ਸੰਗਰੂਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਚੀਜ਼ ਦੀ ਘਾਟ ਆ? ਕਿਉਂਕਿ ਪਿਛਲੇ ਵਾਰੀ ਵਿਜੇਂਦਰ ਸਿੰਗਲਾ ਮੰਤਰੀ ਰਹੇ, ਕੰਮ ਬਹੁਤ ਵਿਕਾਸ ਦੇ ਹੋਏ। 2 ਸਾਲਾਂ ਦਾ ਜੇ ਸਰਕਾਰ ਦਾ ਆਪਾਂ ਦੇਖੀਏ, ਇੱਕ ਉਹਨਾਂ ਦਾ 5 ਸਾਲ ਦਾ ਕਾਰਜਕਾਲ ਤੇ 2 ਸਾਲ ਦਾ ਕਾਂਗਰਸ ਦਾ, ਇਹਦਾ ਆਮ ਆਦਮੀ ਦਾ, ਕਿਵੇਂ ਦੇਖਦੇ ਹੋ, ਕਿੰਨੇ ਨੰਬਰਾਂ 'ਚ ਆਮ ਆਦਮੀ ਨੂੰ ਦਿੰਦੇ ਹੋ ਤੁਸੀਂ?
ਦੇਖੋ, ਆਮ ਆਦਮੀ ਨੂੰ ਜੇ ਮੇਰੀ ਪਰਸਨਲ, ਮੈਂ ਆਪਣੇ ਤਜਰਬੇ ਨਾਲ ਗੱਲ ਕਹਾਂ, ਉਹ ਗਰਾਊਂਡ ਲੈਵਲ ਤੋਂ ਆਏ ਹੋਏ ਬੰਦੇ ਜ਼ਰੂਰ ਨੇ, ਪਰ ਰਾਜਨੀਤੀ ਦਾ ਉਹਨਾਂ ਨੂੰ ਕੋਈ ਫਿਲਹਾਲ ਨੌਲੇਜ ਨਹੀਂ ਹੈ, ਕਿਉਂਕਿ ਰਾਜਨੀਤਿਕ ਲੋਕ ਥਾਣੇ, ਤਹਿਸੀਲੇ, ਕਚਹਿਰੀਆਂ ਜਾਂਦੇ ਨੇ, ਠੀਕ ਹੈ, ਉੱਥੇ ਲੋਕਾਂ ਨਾਲ ਕਿਵੇਂ ਮਿਲਣ ਵਰਤਨ ਕਰਨਾ, ਉਹ ਚੀਜ਼ ਉਹਨਾਂ ਨੂੰ ਪਤਾ ਹੁੰਦੀ ਹੈ। ਤਾਂ ਨਵੀਂ ਨਵੀਂ ਪਾਰਟੀ ਹੈ, ਕਿਤੇ ਨਾ ਕਿਤੇ ਓਪੋਜੀਸ਼ਨ ਧਿਰ ਵੀ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ ਜੀ, ਲੱਤਾਂ ਖਿੱਚ ਰਹੇ ਨੇ। ਤੇ ਮੈਂ ਤਾਂ ਕਹਾਂ ਜੇ ਆਪਾਂ ਉਹਨਾਂ ਦੀ ਲੱਤਾਂ ਨਾ ਖਿੱਚੇ, ਉਹਨਾਂ ਨੂੰ ਇੱਕ ਵਾਰੀ ਆਪਣੀ ਪਰਫਾਰਮੈਂਸ ਦੇਣ ਲਈ ਉਹਨਾਂ ਨੂੰ ਸਪੋਰਟ ਕਰੋ।
ਮੀਤ ਹਾਰ ਨੂੰ ਤੁਸੀਂ ਚੋਣ ਲੜ ਰਹੇ ਨੇ MP ਦੀ, ਕੀ ਲੱਗਦਾ ਵੀ ਕਿੱਥੇ ਉਹਨਾਂ ਦੀ ਪੋਜੀਸ਼ਨ ਰਹਿਣ ਵਾਲੀ ਹੈ?
ਮੀਤ ਹੇਰ ਵੀ ਬਾਹਰਲੇ ਕੈਂਡੀਡੇਟ ਨੇ ਜੀ। ਜਿੱਥੇ ਜਦੋਂ ਸੰਗਰੂਰ ਸੀਟ ਦੀ ਗੱਲ ਆਉਂਦੀ, ਜਾਂ ਤਾਂ ਹੋਵੇ ਬਰਨਾਲਾ ਸੀਟ MLA seat ਹੁੰਦੀ, ਉਹ ਆਪਣੇ ਆਪਣੇ ਉਸ ਨਿੱਜੀ ਉਹਦੇ 'ਚ ਸ਼ਹਿਰ 'ਚ ਕਰ ਸਕਦੇ ਸੀ, ਪਰ ਸੰਗਰੂਰ ਸੀਟ ਸੰਗਰੂਰ ਦੇ ਵਸਨੀਕ ਨੂੰ ਦਿੱਤੀ ਜਾਂਦੀ। ਕੰਸਟੀਟੂਐਂਸੀ ਵੱਡੀ ਹੈ, ਚਲੋ ਬਰਨਾਲਾ ਵੀ ਸਾਡੇ ਵੀ ਉਸ ਕੰਸਟੀਟੂਐਂਸੀ 'ਚ ਆਉਂਦਾ, ਤਾਂ ਸੰਗਰੂਰ ਨੂੰ ਪਹਿਲ ਵਿਜੇਂਦਰ ਸਿੰਗਲਾ, ਤੇ ਮੈਂ ਦੂਜੇ ਕੈਂਡੀਡੇਟ ਦੀ ਗੱਲ ਕਰੂੰਗਾ ਆਪਣੇ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਸਿਮਰਨਜੀਤ ਸਿੰਘ ਮਾਨ ਜੀ।
ਸਿਮਰਨਜੀਤ ਮਾਨ ਤਾਂ ਆਪ ਬਾਹਰਲੇ ਨੇ।
ਪਰ ਸੰਗਰੂਰ ਲਈ ਕੰਮ ਬਹੁਤ ਕਰਿਆ ਜੀ। ਗ੍ਰਾਂਟਾਂ ਲਿਆਉਣ ਦਾ ਜਿਹੜਾ ਕੰਮ ਸ਼ੁਰੂ ਕਰਿਆ ਸੀ ਸਿਮਰਨਜੀਤ ਸਿੰਘ ਮਾਨ ਜੀ ਨੇ, ਜੋ ਉਸ ਟਾਈਮ ਮੈਂ ਬਾਸਕਟਬਾਲ ਖੇਡਦਾ ਸੀ, ਉਹਨਾਂ ਨੇ ਐਂਬੂਲੈਂਸ ਵੰਡੇ ਨੇ, ਬਹੁਤ ਗ੍ਰਾਂਟਾਂ ਪਿੰਡਾਂ 'ਚ ਦਿੱਤੀਆਂ ਨੇ। ਹਾਂਜੀ।
ਤੇ ਇੱਕ ਲਾਸਟ ਸਵਾਲ, ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਕਿਹੋ ਜਿਹੇ ਲੋਕ ਕਿਰਦਾਰ ਵਾਲੇ ਲੋਕਾਂ ਨੂੰ ਵੋਟ ਪਾਓ ਤਾਂ ਕਿ ਜਿਹੜੀ ਰਾਜਨੀਤੀ ਆ ਸੁਧਰ ਸਕੇ ਮਾੜੀ?
ਅੱਧਾ ਤੁਹਾਨੇ ਉੱਤਰ ਮੇਰਾ ਆਪ ਦੇਤਾ। ਅੱਛਾ ਕਿਰਦਾਰ ਹੋਵੇ, ਸੱਚਾ ਸੁੱਚਾ ਬੰਦਾ ਹੋਵੇ, ਵਰਕਰਾਂ ਨਾਲ ਟੱਚ ਰਹੇ, ਦੁੱਖ ਸੁੱਖ 'ਚ ਸਾਂਝ ਹੋਵੇ, ਤਾਂ ਆਉਣ ਵਾਲੀ ਵੋਟਾਂ 'ਚ ਦੇਖ ਕੇ, ਮੇਰੇ ਕਹੇ ਤੇ ਨਹੀਂ ਕਹੂੰਗਾ ਵੀ ਚਲੋ, ਮੈਂ ਤਾਂ ਇਹੀ ਕਹੂੰਗਾ ਅੱਛਾ ਸੁੱਚਾ ਕਿਰਦਾਰ ਹੋਵੇ, ਲੋਕਾਂ ਨਾਲ ਸੰਪਰਕ ਕਰਨ ਵਾਲਾ ਹੋਵੇ।
ਕੋਈ ਤੁਹਾਡਾ ਨਿੱਜੀ ਬਲਬਲਾ ਰਹਿ ਗਿਆ ਹੋਵੇ ਉਸ ਬਾਰੇ?
ਨਹੀਂ, ਕੋਈ ਨਿੱਜੀ ਵਲਵਲਾ ਨਹੀਂ ਹੈ ਜੀ। ਬਹੁਤ ਅੱਛੇ ਲੱਗਿਆ ਤੁਹਾਨੂੰ ਅੱਜ ਇਸ ਨਾਚੀਜ਼ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਏ, ਕਿਉਂਕਿ ਮੈਂ ਵੀ ਗੁੰਮਨਾਮੀ ਦੇ ਹਨੇਰੇ 'ਚ ਆਪਣੇ ਕਾਰੋਬਾਰ 'ਚ ਰੁਝਾਵਾ ਹੋ ਗਿਆ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ 2019 ਦੀਆਂ ਲੋਕ ਸਭਾ ਚੋਣਾਂ ਲੜ ਚੁੱਕੇ ਉਮੀਦਵਾਰ, ਜਿਹੜੇ ਕਿ ਕਿਤੇ ਨਾ ਕਿਤੇ ਲੋਕਾਂ ਦੇ ਸਾਹਮਣੇ ਆਉਣ ਤੋਂ ਰਹਿ ਗਏ ਸੀ, ਆਪਦੇ ਨਿੱਜੀ ਰੁਝੇਵਿਆਂ 'ਚ ਉਲਝੇ ਹੋਏ ਸੀ। ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।